ਮੰਨਾ ਜੀ, ਸਾਡੇ ਅਹ, ਪ੍ਰਧਾਨ ਜੀ, ਅਸੀਂ ਗਏ ਸੀ ਭੰਗਾਲੀ ਕਿਉਂਕਿ ਇੱਥੇ ਅਹ, ਕਾਫੀ ਰਸ਼ ਸੀ। ਅਸੀਂ ਸਾਰਿਆਂ ਨਾਲ ਆਪਣਾ ਉਹਨਾਂ ਦਾ ਦੁੱਖ ਸਾਂਝਾ ਕਰਨ ਲਈ ਅਸੀਂ ਸਾਰੇ ਉੱਥੇ ਗਏ ਹਾਂ ਔਰ ਇੱਕ ਪਿੰਡ ਦੇ ਪੰਜ ਜੀ ਗਏ। ਜਿੱਦਾਂ ਇੱਥੋਂ ਪਤਾ ਲੱਗਾ ਵੀ ਸ਼ਾਇਦ ਇੱਥੇ ਵੀ ਪੰਜ ਜਾਂ ਛੇ। ਤੋਂ ਸਾਰਿਆਂ ਨਾਲੋਂ ਵੱਡੀ ਗੱਲ ਹੈ ਵੀ ਜਿਹੜੇ ਲੋਕ ਇਹ ਕੰਮ ਕਰਦੇ ਆ, ਜਿਹੜੇ ਲੋਕ ਇਹ ਜ਼ਹਿਰ ਵੇਚਦੇ ਆ, ਇੱਕ ਬੰਨੇ ਤੇ ਆਪਾਂ ਸਾਰੇ ਇਕੱਠੇ ਹੋ ਕੇ ਅਹ, ਸਰਕਾਰ ਦੇ ਜਿਹੜਾ ਆਪਾਂ ਲੱਗੇ ਆ ਵੀ ਡਰੱਗਸ ਦੇ ਖਿਲਾਫ ਪੰਜਾਬ ਦੇ ਵਿੱਚ ਇੱਕ ਆਵਾਜ਼ ਬਣਨੀ ਚਾਹੀਦੀ, ਇੱਕ ਮਤ ਬਣਨੀ ਚਾਹੀਦੀ, ਸਾਰਾ ਪੰਜਾਬ ਇਸ ਗੱਲ ਦੇ ਨਾਲ ਹੈ ਸਰਕਾਰ ਦੇ। ਪਰ ਆ ਤੁਹਾਡੇ ਸਾਹਮਣੇ ਹੈ, ਇੱਕ ਛੋਟੇ ਜਿਹੇ ਕਸਬੇ ਦੇ ਵਿੱਚ ਚੌਦਾਂ ਪੰਦਰਾਂ ਲੋਕ ਚਲੇ ਜਾਣੇ, ਤੋ ਮੈਂ ਸਮਝਦਾ ਇਸ ਤੋਂ ਮੰਦਭਾਗੀ ਗੱਲ ਨਹੀਂ ਹੋ ਸਕਦੀ ਤੇ ਸਰਕਾਰ ਨੂੰ ਉਹਨਾਂ ਬੰਦਿਆਂ ਦਾ ਸ਼ਿਕੰਜਾ ਜ਼ਰੂਰ ਪਾਉਣਾ ਚਾਹੀਦਾ ਹੈ। ਨਹੀਂ ਜੇ ਹੈਗਾ ਤੇ ਇਹਦੇ ਬਾਰੇ ਨਾਕਾਮੀ ਕਿਹਦੀ ਹੈ? ਸਰਕਾਰ ਨੇ ਕਰਨਾ ਨਾ ਇਹਦੇ ਤੇ ਨੱਥ ਤਾਂ ਸਰਕਾਰ ਨੇ ਪਾਣੀ, ਇੱਥੋਂ ਦੀ ਪੁਲਿਸ ਨੇ ਪਾਣੀ ਹੈ। ਇਹਦਾ ਮਤਲਬ ਜੇ ਇੰਨੇ ਵੱਡੇ ਪੈਮਾਨੇ ਦੇ ਵਿੱਚ ਜ਼ਹਿਰ ਵਿਕ ਰਹੀ ਹੈ, ਇੱਕ ਸ਼ਰਾਬ ਦੇ ਨਾਂ ਦੀ ਇੱਕ ਅਹ, ਤੁਸੀਂ ਅਹ, ਥੈਲੀਆਂ ਵਿੱਚ ਪਾ ਕੇ ਅਹ, ਸ਼ਰਾਬ ਪਰੋਸਦੇ ਹੋ ਤੇ ਗਰੀਬ ਬੰਦੇ ਨੇ ਤੇ ਸਸਤੀ ਚੀਜ਼ ਵੱਲ ਜਾਣਾ। ਤੇ ਜਿਹੜੇ ਬੰਦੇ ਇੱਥੇ, ਇਹ ਨਹੀਂ ਹੈ ਵੀ ਕੋਈ ਥੈਲੀਆਂ 'ਚ ਵੇਚਦੇ, ਟੈਂਕਰ ਆਉਂਦੇ ਨੇ। ਜੋ ਲੋਕਾਂ ਤੋਂ ਪਤਾ ਲੱਗਾ ਹੈ ਵੀ ਇੱਥੇ ਰੋਜ਼ ਟੈਂਕਰ ਲੱਗਦੇ ਆ। ਔਰ ਇੱਕ ਬੰਨੇ ਤੇ ਅ, ਸਰਕਾਰ ਜਿਹੜੀ ਹੈ ਐਕਸਾਈਜ਼ ਦੇ ਅ, ਰਾਹੀਂ ਸਰਕਾਰ ਦਾ ਪੈਸਾ ਸਰਕਾਰ ਨੂੰ ਕੋਈ ਟੈਕਸ ਆਉਂਦਾ ਹੈ, ਤੇ ਇਹ ਤਾਂ ਇਹ ਤਾਂ ਦੋ ਨੰਬਰ ਦਾ ਸਾਰਾ ਕੰਮ ਚੱਲਦਾ ਹੈ। ਔਰ ਪਹਿਲੇ ਵੀ ਇੱਥੇ ਅ, ਬਹੁਤ ਸਾਰੀਆਂ ਮੌਤਾਂ ਹੋ ਚੁੱਕੀਆਂ ਤੇ ਸਰਕਾਰ ਇਸ ਦੇ ਉੱਤੇ ਧਿਆਨ ਨਹੀਂ ਦੇ। ਮੈਂ ਅ, ਤੁਹਾਡੇ ਕੈਮਰੇ ਰਾਹੀਂ ਇਹ ਗੱਲ ਕਹਿਣਾ ਚਾਹੁੰਦਾ, ਜੇ ਕਿਤੇ ਵੱਡੇ ਬੰਦੇ ਦਾ ਜਿਹਦਾ ਨਾਂ ਆ ਰਿਹਾ ਇਹ ਉਹ ਤੇ ਸ਼ਿਕੰਜਾ ਪਾ ਲੈਣਗੇ, ਬਹੁਤ ਵੱਡੀ ਗੱਲ ਹੈ। ਇਹ ਨਾ ਵੱਡੇ ਵੱਡੇ ਜ਼ਰੂਰ ਇਹ ਕਹਿਣਗੇ, ਵੱਡੇ ਵੱਡੀਆਂ ਕਹਾਣੀਆਂ ਬਣਾਉਣਗੇ, ਪਰ ਅਲਟੀਮੇਟਲੀ ਦੇਖੋ ਗਰੀਬ ਨੂੰ ਉਹਦਾ ਇਨਸਾਫ ਨਹੀਂ ਮਿਲਦਾ। ਠੀਕ ਹੈ, ਅੱਜ ਸਰਕਾਰ ਆ ਗਈ ਹੈ, ਸਰਕਾਰ ਨੇ ਗਰੀਬਾਂ ਦੇ ਨਾਲ ਉਹਨਾਂ ਨੂੰ ਦਸ ਦਸ ਲੱਖ ਰੁਪਈਆ ਦੇ ਦਿੱਤਾ ਹੈ। ਇਹ ਦਸ ਲੱਖ ਰੁਪਈਏ ਦੇ ਨਾਲ ਇੱਕ ਗਰੀਬ ਬੰਦੇ ਦਾ, ਜਿਹਦੇ ਛੋਟੇ ਛੋਟੇ ਬੱਚੇ ਹੋਣ, ਉਹਨਾਂ ਦਾ ਅਹ, ਉਹ ਜੀਵਨ ਚੱਲ ਸਕਦਾ ਹੈ? ਕਤਈ ਨਹੀਂ। ਅਸੀਂ ਕੋਈ ਇੱਥੇ ਸਿਆਸਤ ਨਹੀਂ ਕਰਨਾ ਹੈ, ਅਸੀਂ ਤੇ ਅੱਜ ਅ, ਦੁੱਖ ਸਾਂਝਾ ਕਰਨ ਆਏ ਉਹਨਾਂ ਪਰਿਵਾਰਾਂ ਦੇ ਨਾਲ। ਹਾਲਾਤ ਜਿੰਨਾ ਤੁਸੀਂ ਗਰੀਬੀ ਦਾ ਅ, ਥੱਲੜੀ ਰੇਖਾ ਕਹਿ ਸਕਦੇ ਹੋ, ਉਹ ਨਹੀਂ। ਉਹੀ ਬੰਦੇ ਇਹ ਸਸਤੀ ਚੀਜ਼ ਵੱਲ ਜਾਂਦੇ ਨੇ ਨਾ, ਜਿੰਨੇ ਤੇ ਜਿਹੜਾ ਚਾਰ ਪੈਸੇ ਵੱਧ ਕਮਾਉਂਦਾ ਉਹ ਤੇ ਠੇਕੇ ਤੋਂ ਸ਼ਰਾਬ ਲੈ ਲੈਂਦਾ। ਪਰ ਸਰਕਾਰ ਨੂੰ ਜਿਹੜੇ ਟੈਂਕਰਾਂ ਵਿੱਚ ਲਿਆ ਕੇ ਇਹ ਜ਼ਹਿਰ ਵੇਚਦੇ ਆ, ਸਾਡੀ ਤੇ ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਪੁਲਿਸ ਵਾਲੇ ਇਹਨਾਂ ਸਾਰਿਆਂ ਤੇ ਸ਼ਿਕੰਜਾ ਕੱਸੋਗੇ ਤੇ ਇਹ ਕੰਮ ਸ਼ਾਇਦ ਕਿਸੇ ਇਹਨੂੰ ਲਗਾਮ ਦੇ ਪਾਈਏ, ਕਿਉਂਕਿ ਇਹਦੇ ਵਿੱਚ ਮਿਲੀ ਭਗਤ ਤੋਂ ਬਗੈਰ ਇਹ ਕੰਮ ਨਹੀਂ ਹੁੰਦੇ। ਸੋ ਸਾਡੀ ਤਾਂ ਬੇਨਤੀ ਹੈ ਵੀ ਉਹਨਾਂ ਗਰੀਬ ਪਰਿਵਾਰਾਂ ਨੂੰ ਜਿਨ੍ਹਾਂ ਨੂੰ ਅੱਜ ਆਪਾਂ ਦਸ ਦਸ ਲੱਖ ਦਾ ਕਹਿ ਕੇ ਗਏ ਆ, ਇਹ ਉਹਨਾਂ ਦੇ ਪੜ੍ਹੇ ਲਿਖੇ ਨੂੰ ਨੌਕਰੀ ਜ਼ਰੂਰ ਇੱਕ ਦੇ ਦਿਓ। ਮੈਂ ਆਸ ਕਰਦਾ ਵੀ ਸਰਕਾਰ ਆਪਣੀ ਉਸ ਗੱਲ ਦੇ ਉੱਤੇ ਕਾਇਮ ਰਹੇਗੀ, ਰਹਿੰਦੇ ਨਹੀਂ ਹੁੰਦੇ ਖਾਸ ਕਰਕੇ। ਤੇ ਜੇ ਕਿਸੇ ਗਰੀਬ ਨੂੰ ਤਨਖਾਹ ਮੱਕੀ ਨੌਕਰੀ ਮਿਲ ਗਈ ਨਾ, ਘੱਟੋ ਘੱਟ ਉਹ ਆਪਣਾ ਆਪਣਾ ਪਰਿਵਾਰ ਪਾਲਣ ਜੋਗੇ ਹੋ ਜਾਣਗੇ। ਬਸ ਇੰਨੀ ਪੈਸੇ ਤਾਂ ਕੀ ਹੈ, ਦਸ ਲੱਖ ਰੁਪਈਆ ਇਹ ਗਰੀਬ ਸਾਲ ਕੱਢ ਲੂਗਾ, ਦੋ ਕੱਢ ਲੇਗਾ। ਅਲਟੀਮੇਟਲੀ ਜਿਹਦਾ ਸਾਇਆ, ਜਿਹਦਾ ਸਿਰ ਤੇ ਸਾਈ ਨਹੀਂ ਰਿਹਾ, ਉਹਨੇ ਆਪਣੀ ਉਸ ਪਰਿਵਾਰ ਦੀ ਬੁੱਢੀ ਮਾਤਾ, ਉਹਦਾ ਪਿਤਾ, ਉਹਨਾਂ ਦੇ ਬੱਚੇ, ਉਹਨਾਂ ਦੀ ਵਾਈਫ, ਇਹ ਕਿੱਦਾਂ ਸਾਰਾ ਗੁਜ਼ਾਰਾ ਕਰਨਗੇ? ਸੋ ਮੈਂ ਤਾਂ ਇੱਕੋ ਗੱਲ ਕਹਿਣਾ, ਤੁਸੀਂ ਬਹੁਤ ਵੱਡੀ ਡਰੱਗਸ ਦੀ ਗੱਲ ਕਰਦੇ ਆਂਦੇ ਹੋ, ਸਾਰਾ ਪੰਜਾਬ ਤੁਹਾਡੇ ਨਾਲ ਹੈ। ਅਸੀਂ ਵੇਖਣਾ ਚਾਹਾਂਗੇ ਵੀ ਵੱਡੇ ਜਿਹੜੇ ਤੁਸੀਂ ਗੱਲੇ ਕਹਿੰਦੇ ਵੀ ਬੜਾ ਨਾਂ ਆ ਰਿਹਾ, ਜੁੜ ਰਿਹਾ, ਤੇ ਉਹ ਜ਼ਰੂਰ ਲੋਕਾਂ ਦੇ ਜਨਤਕ ਜ਼ਰੂਰ ਕਰੋ ਤੇ ਉਹਨਾਂ ਨੂੰ ਸ਼ਿਕੰਜਾ ਪੂਰਾ ਪੈਣਾ ਚਾਹੀਦਾ।